ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਅੱਜ ਚੱਲੇ ਆਂ ਧੂਰੀ ਨੂੰ ਨਵੀਂ ਟਰਾਲੀ ਲੈਣ, ਜਿਹੜੀ ਆਪਾਂ ਦਿੱਤੀ ਹੋਈ ਸੀ ਬਣਨੀ, ਤੇ ਦੋ ਦਿਨਾਂ 'ਚ ਬਣਾਤੀ ਆ ਟਰਾਲੀ ਦੇ। ਜਗਦੀਸ਼ ਬਾਈ ਹੁਣੀ ਚੱਲੇ ਆ ਟਰੈਕਟਰ ਲੈ ਕੇ ਵੀ ਕਰੇ ਟਰਾਲੀ ਮਗਰ ਪਾ ਲਿਆਉਣਗੇ। ਇਹ ਪਹੁੰਚਦੇ ਆ, ਫਿਰ ਮਗਰ ਅਸੀਂ ਜਾਂਦੇ ਆ, ਹਿਸਾਬ ਸੂਬ ਕਰੇ ਆਈਏ ਕੀ ਬਣਦਾ, ਤੁਹਾਨੂੰ ਦੱਸਾਂਗੇ ਜੀ। ਹੋ ਗਈ ਜੀ ਆਪਣੀ ਤਿਆਰ ਤਿਆਰ ਟਰਾਲੀ, ਭੀਮ ਐਗਰੀ ਫਤਿਹ ਵਰਕਸ ਧੂਰੀ। ਵੀ ਬੰਦਿਆਂ ਨੇ ਚਲੋ ਠੀਕ ਆ, ਆਪਾਂ ਸਾਰੀ ਗੱਲ ਤਾਂ ਨਹੀਂ ਹੁੰਦੀ ਵੀ ਹਾਂ ਕੁਆਲਿਟੀ ਜਾਂ ਕੁਛ ਵੀ ਹੈ ਨਾ, ਇਹ ਬੰਦਿਆਂ ਨੇ ਆਪਾਂ ਨੂੰ ਟਰਾਲੀ ਬਹੁਤ ਛੇਤੀ ਬਣਾ ਕੇ ਦਿੱਤੀ। ਤੇ ਇਹਨਾਂ ਦਾ ਨੰਬਰ ਹੈਗਾ ਨੜਿਨਵੇਂ ਇੱਕ ਛਿਆਲੀ ਜ਼ੀਰੋ ਛਿਆਸੀ ਤੀਹ, ਇਹ ਨੰਬਰ ਆ ਵੀਰ ਉਹਨਾਂ ਦਾ, ਜੇ ਕਿਸੇ ਨੇ ਕੰਟੈਕਟ ਕਰਨਾ ਬਣਾ ਸਕਦਾ, ਕਿਉਂਕਿ ਆਪਾਂ ਹੁਣ ਇਹਨਾਂ ਤੋਂ ਹੀ ਦੋ ਟਰਾਲੀਆਂ ਬਣਵਾਵਾਂਗੇ ਗਾਹਾਂ ਚੌਦਾਂ ਫੁੱਟੀਆਂ ਝੋਨਾ ਵੱਢਣ ਦੇ ਮੌਕੇ। ਇਹਦੇ ਮੂਹਰੇ ਆਪਾਂ ਟੂਲ ਬਣਾਤਾ ਦੋ ਫੁੱਟ ਤਿੰਨ ਫੁੱਟ ਚੌੜਾ, ਤੇ ਟਾਇਰ ਪਾਤੇ ਪੋਲੋ ਦੇ, ਟਾਇਰ ਪਏ ਆ ਇਹਦੇ ਇਕਤਾਲੀ ਹਜ਼ਾਰ ਰੁਪਏ ਦੇ। ਤੇ ਮਗਰ ਆਹ ਚੜ੍ਹਨ ਨੂੰ ਬਣਾਤਾ ਤੇ ਥੋੜ੍ਹੀ ਜਿਹੀ ਟੇਪਰ ਕਰਵਾਤੀ ਮਗਰੋਂ। ਉੱਨੀ ਫੁੱਟ ਲੰਬਾਈ ਹੈ ਇਹਦੀ ਪੂਰੀ ਟਰਾਲੀ ਦੀ। ਤੇ ਠੀਕ ਆ, ਸਿੰਪਲ ਵਧੀਆ ਵੀ ਮਸ਼ੀਨ ਦੇ ਨਾਲ ਦਾ ਹੀ ਕਰਾਤਾ ਜਮਾਂ ਹੀ, ਲਾਲ ਵੀ ਕਰਤਾ ਟਮਾਟਰੀ ਜਿਹਾ ਤੇ ਹਰਾ ਵੀ ਕਰਤਾ ਜਿਹੜਾ ਆਪਣੀ ਕੰਬਾਈਨ ਨੂੰ ਆ। ਤੇ ਆਮ ਤਾਂ ਟਰਾਲੀ ਜਿਹੜੀ ਆਪਾਂ ਪ੍ਰੀਤ ਵਾਲਿਆਂ ਦੀ ਲਿਆ, ਉਹਦੀ ਆ ਚਾਸੀ ਜੀ ਅੱਠ ਇੰਚ ਦੀ, ਆਪਾਂ ਦਸ ਦੀ ਪਵਾਈ ਆ, ਥੋੜ੍ਹਾ ਜਿਹਾ ਵਜਨ ਵੱਧ ਜੂਗਾ ਸ਼ਾਇਦ। ਤੇ ਦੇਖਦੇ ਹਾਂ ਹੁਣ ਕੰਡਾ ਕਰਾ ਕੇ। ਪਚਾਨਵੇਂ ਰੁਪਏ ਲਏ ਆ ਇਹਨਾਂ ਨੇ ਆਪਾਂ ਤੋਂ ਬਣਾਈ ਦੇ। ਚਲੋ ਬਣਾ ਦੋ ਦਿਨਾਂ 'ਚ ਹੀ ਦਿੱਤੀ ਟਰਾਲੀ ਊਂ, ਚਲੋ ਬਾਕੀ ਸਾਰਾ ਕੁਝ ਠੀਕ ਆ, ਪਰ ਜਿਵੇਂ ਆਹ ਬਿਲਡਿੰਗ ਨਹੀਂ ਪਸੰਦ ਆਈ ਇਹਨਾਂ ਦੀ। ਇਹਨਾਂ ਨੂੰ ਕਿਹਾ ਵੀ ਸੋਹਣੀ ਕਰਨੀ ਚਾਹੀਦੀ ਸੀ ਤੁਹਾਨੂੰ, ਤੇ ਵੀ ਜਿਹੜੀਆਂ ਅਗਲੀਆਂ ਟਰਾਲੀਆਂ ਬਣਾਉਣਾ ਉਹਦਾ ਆਪਾਂ ਐਵੇਂ ਨਹੀਂ ਕਰਾਉਣਾ। ਸੋਹਣੀ ਆਹ ਦੇ ਆਹ ਆਹ ਸੋਹਣੀ ਬਣਾਈ ਆ ਟਰਾਲੀ, ਇਹਦੀ ਸਾਈਡ ਸੂਟ ਆਹ ਬਿਲਡਿੰਗ ਬੁਲਡਿੰਗ ਚਲੋ ਸਹੀ ਕਰੀ ਹੋਈ ਆ ਹਨਾ, ਤੇ ਵਧੀਆ ਬਣਾਈ ਆ ਟਰਾਲੀ ਇਹਨਾਂ ਨੇ। ਆਹ ਆਪਾਂ ਵੀ ਝੋਨੇ ਨੂੰ ਨਾ ਹਲਕੀਆਂ ਟਰਾਲੀਆਂ ਦੀ ਲੋੜ ਆ, ਝੋਨੇ ਨੂੰ ਕਣਕ ਨੂੰ ਉਹ ਵੱਡੀਆਂ ਟਰਾਲੀਆਂ ਫੇਰ ਉਹ ਨਹੀਂ ਹੁੰਦੀਆਂ, ਚੱਲਦੀਆਂ ਨਹੀਂ ਹੈਗੀਆਂ ਵੱਡੀਆਂ ਟਰਾਲੀਆਂ ਝੋਨੇ 'ਚ। ਆਪਾਂ ਇਹਨਾਂ ਤੋਂ ਜਦੋਂ ਝੋਨੇ ਜਿਹਦੇ ਨੇੜੇ ਜਾ ਕੇ ਉਸ ਤਾਂ ਸਤੰਬਰ ਕੁ ਮਹੀਨੇ ਦੇ ਵਿੱਚ ਦੇਖਾਂਗੇ, ਦੋ ਟਰਾਲੀਆਂ ਦੇ ਆਰਡਰ ਇਕੱਠੇ ਹੀ ਦੇਣੇ ਆ ਇਹਨਾਂ ਨੂੰ। ਇੱਕ ਤਾਂ ਕਿਉਂਕਿ ਇੱਕ ਟਰਾਲੀ ਦੇ ਮੁੱਲ ਦੀਆਂ ਦੋ ਬਣ ਜਾਣੀਆਂ, ਕਿਉਂਕਿ ਫਸਲ ਢੋਣ ਨੂੰ ਕੋਈ ਨਹੀਂ ਮਾੜੀਆਂ ਉਹ, ਝੋਨਾ ਢੋਣ ਨੂੰ ਝੋਨਾ ਢੋਣ ਨੂੰ ਪੂਰੀਆਂ ਨਜ਼ਾਰੇਦਾਰ ਆ ਟਰਾਲੀਆਂ। ਤੇ ਤਾਂ ਕਰਕੇ ਆਪਾਂ ਵੀ ਇਹਨਾਂ ਤੋਂ ਹੀ ਬਣਵਾ ਲੈਣੀਆਂ ਦੋ ਲੈਫਟ ਵਾਲੀਆਂ ਚੌਦਾਂ ਫੁੱਟੀ, ਨਾਲ ਤਾਂ ਪੈਸੇ ਘੱਟ 'ਚ ਸਰਜੂ, ਨਾਲੇ ਵਧੀਆ ਵਾ। ਕਿਉਂਕਿ ਟੌਰ ਟੌਰ ਨੂੰ ਤੇ ਪੈ ਮਜ਼ਬੂਤੀ ਵਾਲੀਆਂ ਟਰਾਲੀਆਂ ਹੈਗੀਆਂ ਆਪਣੇ ਕੋਲੇ, ਆਪਾਂ ਨੂੰ ਫਸਲ ਦੇ ਵਿੱਚ ਚਾਹੀਦੀਆਂ। ਇਹ ਵੀ ਬਥੇਰੀਆਂ ਮਜ਼ਬੂਤ ਆ, ਕੋਈ ਐ ਕਿਤੇ ਨਹੀਂ ਜਾਂਦੀਆਂ, ਨਾਲੇ ਹਲਕੀ ਦੀਆਂ ਹਲਕੀਆਂ, ਝੋਨ ਖੱਤੇ 'ਚ ਧੁੱਸ ਵੀ ਜਾਣਗੀਆਂ, ਕੋਈ ਦਿੱਕਤ ਨਹੀਂ। ਲਓ ਜੀ, ਹੋ ਗਈ ਰੈਡੀ ਆਪਣੀ ਟਰਾਲੀ। ਵਾ ਹੁਣ ਮੱਥਾ ਟੇਕਦੀ ਹੈ, ਪ੍ਰਸ਼ਾਦ ਬਣਦੀ ਹੈ। ਲਓ ਜੀ, ਕੰਡਾ ਹੋ ਗਿਆ ਟਰਾਲੀ ਦਾ ਆਪਣੀ ਦਾ, ਦੇਖਦੇ ਹਾਂ ਕਿੰਨਾ weight ਸੀਗਾ। ਕਿੰਨਾ ਭਾਰ ਆ? ਛੱਬੀ ਚਾਲੀ। ਠੀਕ ਆ। ਟਾਇਰਾਂ ਦਾ ਭਾਰ ਕਿੰਨਾ ਹੋ ਗਿਆ? ਛੱਬੀ ਚਾਲੀ। ਤੇ ਚਾਰ ਟਾਇਰਾਂ ਦਾ ਵਜਨ ਕੱਢਣਾ ਵਿੱਚੋਂ, ਉਹ ਦੇਖ ਲਾਂਗੇ ਕਿੰਨਾ ਨਿਕਲਦਾ। ਮੈਨੂੰ ਲੱਗਦਾ ਕੁਆਂਟਲ ਤੱਕ ਦੇ ਤਾਂ ਹੋਣਗੇ ਟਾਇਰ ਚਾਰੇ। ਲਓ ਜੀ, ਹੋ ਗਿਆ ਆਪਣਾ ਰੇਟ ਰੂਟ ਸਾਰਾ ਕੁਝ ਡਨ। ਦੋ ਲੱਖ ਅੱਸੀ ਹਜ਼ਾਰ ਰੁਪਏ ਦੀ ਟਰਾਲੀ ਬਣੀ ਆ ਆਪਾਂ ਨੂੰ ਸਣੇ ਟਾਇਰ ਪਾ ਕੇ, ਇਕਤਾਲੀ ਹਜ਼ਾਰ ਦੋ ਸੌ ਦੇ ਟਾਇਰ ਸੀ। ਜੀ ਵੀਰੇ, ਆਪਾਂ ਮਸ਼ੀਨ ਵੀ ਲੈ ਆਏ ਸੀ ਠਾਠ ਤੇ, ਮੱਥਾ ਟੇਕ ਲਿਆ, ਪ੍ਰਸ਼ਾਦ ਵੰਡ ਲਿਆ ਤੇ ਹੁਣ ਚੱਲੇ ਆ ਆਪਣੇ ਖੇਤ 'ਚ ਲੈ ਕੇ, ਤੇ ਹੁਣ ਚਲਾਉਂਦੇ ਆ ਲਿਜਾ ਕੇ, ਫੇਰ ਦੱਸਦੇ ਆ ਤੁਹਾਨੂੰ ਕੀ ਆ ਰਿਪੋਰਟ ਇਹਦੀ। ਲਓ ਜੀ, ਬਾਬਾ ਜੀ ਦਾ ਨਾਂ ਲੈ ਕੇ ਚਲਾ ਤੇ। ਹੋਰ ਟੈਂਕ।
ਇਹ ਤਾਂ ਸਾਲੀ ਭੱਜਦੀ ਬਹੁਤ ਆ ਯਾਰ, ਨਾ ਖਾਲਾਂ ਦੀ ਪਰਵਾਹ ਨਾ ਖੂਲਾਂ ਦੀ ਪਰਵਾਹ, ਐ ਚੱਕੀ ਜਾਂਦੀ ਆ ਬਾਕੀ।
ਖਾਲੀ ਜਗ੍ਹਾ ਤਾਂ ਟਪਾਈ ਜਾਂਦਾ।
ਨਹੀਂ ਟਪਾਉਣੀ ਨਹੀਂ ਚਾਹੀਦੀ ਵੀਰੇ ਇੰਨੀ। ਹਾਂ ਲਓ ਜੀ, ਕਰਮਾਂ ਵਾਲੀ ਦਾ ਪਹਿਲਾ ਟੈਂਕ ਪੈਣ ਲੱਗਿਆ ਟਰਾਲੀ 'ਚ ਆਪਣੀ 'ਚ। ਕਰਮਾਂ ਵਾਲੀ ਹੋਵੇ ਬਸ ਇਸੇ ਤਰ੍ਹਾਂ ਹੀ ਚੱਲਦੀ ਰਵੇ ਵਧੀਆ। ਸਾਰਾ ਕੁਝ ਇਹਦਾ ਹਾਈਡ੍ਰੋਲਿਕ ਤੇ ਹੀ ਆ। ਹਾਂ, ਹੁਣ ਉਹ ਸੌਖਾ ਹੋ ਗਿਆ, ਜਿੱਡੀ ਮਰਜ਼ੀ ਟਰਾਲੀ ਖੜਾ ਲਓ ਸਾਲੇ, ਜਿੱਥੇ ਮਰਜ਼ੀ ਖੜਾ ਕੇ ਪਵਾ ਲਓ, ਚਾਹੇ ਸੜਕ ਤੇ ਪਵਾ ਲਓ ਚਾਹੇ ਜਿੱਥੇ। ਚੱਕ ਮੇਰੇ ਭਾਈ, ਵਾਹਿਗੁਰੂ ਸਤਨਾਮ ਬਾਬਾ ਜੀ। ਪਹਿਲਾ ਟੈਂਕ ਕੱਢਤਾ। ਅੱਗੇ ਗੱਡੀ ਦੇ ਕੈਬਨ 'ਚ ਬਹਿ ਕੇ ਬਣਾਉਂਦੇ ਹੁੰਦੇ ਸੀ ਆਪਾਂ ਵੀਡੀਓ, ਹੁਣ ਜੌਂਡੀਅਰ 'ਚ ਬਣਾਇਆ ਕਰਾਂਗੇ। ਪਰ ਹੁਣ ਤਾਂ ਕਾਰ ਵਾਂਗੂ ਇਹ ਨਹੀਂ ਵਰਤਿਆ ਕਰਨਾ ਵੀ ਕਿਤੇ ਕੱਚੇ ਰਾਹਾਂ ਤੇ ਜਾਣਾ, ਮੀਂਹ ਮੂੰਹ ਪੈਂਦਾ, ਚੱਕ ਬਈ ਚੱਕੋ ਬਈ, ਇਹ ਨਹੀਂ ਚੱਕ, ਐਂ ਕਰਿਆ ਕਰਨਾ ਹੁਣ ਤਾਂ। ਬਸ ਅੱਜ ਚੱਲਦੀ ਆ ਮੱਕੀ ਵਾਲੀ ਮਸ਼ੀਨ, ਕਿਉਂਕਿ ਕੱਲ ਵੀ ਸੈਟਿੰਗ ਨਹੀਂ ਸੀ ਹੋਈ। ਹੁਣ ਅੱਜ ਉਹਨਾਂ ਦਾ ਪ੍ਰੀਤ ਵਾਲਿਆਂ ਦਾ ਬੰਦਾ ਆਇਆ ਸੀਗਾ, ਉਹ ਸਵੇਰ ਦੇ ਲੱਗੇ ਹੋਏ ਆ ਤੇ ਹੁਣ ਉਹਨਾਂ ਨੇ ਸੈਟਿੰਗ ਸੂਟਿੰਗ ਕਰਕੇ ਦਿੱਤੀ ਆ ਤੇ ਹੁਣ ਚੱਲਦੀ ਆ, ਅੱਜ ਆਪਣਾ ਨਿਬੜ ਜੂਗਾ। ਤੇ ਚਲੋ ਹੁਣ ਕੱਲ ਤੋਂ ਜੇ ਕਿਸੇ ਹੁਣ ਇਹਨੂੰ ਆਪਾਂ ਬੰਦ ਤਾਂ ਕਰਨਾ ਨਹੀਂ ਵੀਰੇ, ਤੇ ਚਲੋ ਜੇ ਕੰਮ ਮਿਲੀ ਜਾਊਗਾ ਤਾਂ ਕਰੀ ਚੱਲਾਂਗੇ, ਨਹੀਂ ਵੀ ਮਿਲਿਆ ਤਾਂ ਕੋਈ ਗੱਲ ਨਹੀਂ, ਅਗਲੇ ਸੀਜ਼ਨ 'ਚ ਸਹੀ ਹੈ ਨਾ। ਤੇ ਪਰ ਸ਼ਾਇਦ ਮਿਲੀ ਜਾਵੇ ਕੰਮ, ਕੋਈ ਪੱਕਾ ਨਹੀਂ ਪਤਾ, ਦੇਖੀ ਜਾਊ ਬਾਕੀ ਜੋ ਵੀ ਹੁੰਦਾ।
ਜਿਹੜਾ ਆਪਣਾ ਦੂਜਾ ਪੰਜਾਹ ਪਝੱਤਰ ਸੀਗਾ ਹਨਾ, ਉਹਦੇ ਤੇ ਇਹਦੇ ਵਿੱਚ ਇਹ ਫਰਕ ਮੈਨੂੰ ਜ਼ਿਆਦਾ ਲੱਗਦਾ ਕਿ ਇਹ ਨਾ ਪੂਰੇ ਹਾਈ ਗੇਅਰ ਦੇ ਵਿੱਚ ਵੀ ਖੱਤੇ 'ਚ ਆਰਾਮ ਨਾਲ ਟਰਾਲੀ ਲਈ ਫਿਰਦਾ ਦਿਲ, ਨਾਲੇ ਖੇਤ ਗਿੱਲਾ ਵਾ, ਸੋਲਾਂ ਫੁੱਟੀ ਟਰਾਲੀ ਆ, ਉਹ ਨਹੀਂ ਸੀ ਕਰਦਾ, ਉਹ ਦਬਣ ਲੱਗ ਜਾਂਦਾ ਸੀ। ਯਾਨੀ ਕਿ ਵੀ ਇਹਦਾ ਮਤਲਬ ਇਹੀ ਆ ਕਿ ਇਹ 'ਚ ਜ਼ੋਰ ਜ਼ਿਆਦੇ ਹੈ, ਇਹੀ ਮਤਲਬ ਹੈ ਇਸਕਾ ਕਿ ਇਹ ਜ਼ੋਰ ਚੰਗਾ ਲਾਉਂਦਾ। ਹੁਣ ਦੇਖੋ ਖਾਲ ਟਪਾਉਣਾ, ਇਹ ਇਹ ਲੈ ਹਾਈ ਦੇ ਵਿੱਚ ਹੀ ਖਾਲ ਟਪਾਤਾ। ਆ ਦੇਖ ਲਓ ਆਪਣੀ ਆਹ ਮੱਕੀ ਰਹਿੰਦੀ ਸੀ ਵੱਢਣ ਵਾਲੀ, ਇੰਨੀ ਸੁੱਕੀ ਪਈ ਆ ਮੱਕੀ, ਤੇ ਉਹ ਬੰਦੇ ਨੇ ਦੇਖ ਲਓ ਬਿਲਕੁਲ ਨਹੀਂ ਉਹਨਾਂ ਨੂੰ ਮਤਲਬ ਹੈਗਾ ਵੀ ਰੋਕ ਲਈਏ ਪਾਣੀ ਹਨਾ, ਐਨ ਗਾਰਾ ਕਰਿਆ ਪਿਆ ਮੱਕੀ ਦਾ। ਇਹਦਾ ਮੋਇਸਚਰ ਤਾਂ ਜਮਾ ਹੀ ਨਹੀਂ ਹੋਣਾ, ਇਹਦਾ ਜਮਾ ਹੀ ਸੋਨੇ ਵਰਗੀ ਸੁੱਕੀ ਪਈ ਉਹ ਮੱਕੀ। ਬਾਪੂ ਕਹਿੰਦਾ ਤੁਸੀਂ ਇੰਨੀ ਦੂਰ ਟਰਾਲੀ ਖੜਾਉਣੀ ਆ ਵੀ ਛੇਤੀ ਵੱਢੀ ਜਾਊ, ਖੱਤੇ 'ਚ ਖੜਾ ਲਓ ਟਰਾਲੀ। ਬਾਪੂ ਆਪ ਟਰਾਲੀ ਲਿਆ ਕੇ ਖੱਤੇ 'ਚ ਤਸੋ ਕੇ ਖੜਾ ਕੇ ਚਲੇ ਗਿਆ। ਹੁਣ ਕਹਿੰਦਾ ਕੱਢ ਲਓ, ਕਹਿੰਦਾ ਖੱਤੇ ਸੁੱਕੇ ਪਏ ਆ, ਤੁਸੀਂ ਐਵੇਂ ਹੋ ਕਰੇ ਵੀ ਖੱਤੇ ਤਾਂ ਪਾਣੀ ਖੜਾ ਦੇ ਲਓ, ਗਾਰੇ ਬਣੇ ਪਏ ਆ, ਖੱਤੇ ਤਾਂ ਬਣੇ ਪਏ ਆ ਬਿਲਕੁਲ ਗਾਰੇ ਵਰਗੇ। ਹੁਣ ਟੋਚਨ ਪਾਉਨੇ ਆ, ਫਿਰ ਟੋਚਨ ਮੈਂ ਕੱਢਦੇ ਆ। ਤੇ ਉਧਰ ਚੱਲ ਵੀ ਪ੍ਰੀਤੋ ਪੂਰੀ, ਮੈਂ ਕਿਹਾ ਮਾਰਦੀ ਆ ਛਾਲਾਂ ਪੂਰੀਆਂ ਲੰਬੀਆਂ ਲੰਬੀਆਂ ਉਹ ਪ੍ਰੀਤੋ ਤਾਂ। ਇਹਦੀਆਂ ਆਹੀ ਮੌਜਾਂ ਨੇ। ਲੈ ਇਹ ਆ ਚੱਕ, ਆ ਚੱਕ, ਜਿਵੇਂ ਫੌਜੀਆਂ ਵਾਲਾ ਟੈਂਕ ਨਹੀਂ ਭੱਜਦਾ ਹੁੰਦਾ ਉਵੇਂ ਭੱਜ ਲੈਂਦੀ ਆ ਯਾਰ, ਮਾੜਾ ਜਿਹਾ ਲੀਵਰ ਲਾਉਣ ਤੇ। ਲੈ ਚੱਕ, ਸਾਲੀ ਮਿੰਟਾਂ 'ਚ ਮੂੰਹ ਘੁਮਾ ਲੈਂਦੀ ਆ। ਉਹ ਮੂਹਰੇ ਪਵਾ ਲੋ, ਮੂਹਰੇ ਮੂਹਰੇ ਭਾਰੇ ਨਹੀਂ, ਮੂਹਰੇ ਪਵਾ ਪੋ। ਸੱਚੀ ਗੱਲ ਆ, ਲੈ ਕੇ ਨਜ਼ਾਰਾ ਹੀ ਆ ਗਿਆ ਕਿ ਹੁਣ ਉਹ ਟੈਨਸ਼ਨ ਹੈ ਨਹੀਂ ਬਈ ਮੀਂਹ ਪੈਂਦਾ, ਮੀਂਹ ਪੈ ਜਾਵੇ ਚਾਹੇ ਕੁਛ ਮਰਜ਼ੀ ਹੁੰਦਾ, ਬਈ ਹਾਂ ਪਤਾ ਵੀ ਵੱਢ ਹੀ ਲਵਾਂਗੇ। ਜਿਹੜੇ ਆਹ ਖੱਤੇ ਆ ਨਾ ਜਿੱਥੇ ਹੁਣ ਆਪਾਂ ਇਹ ਖੇਤ ਵੱਢਣ ਲੱਗੇ ਹੋਏ ਆ, ਇੱਥੇ ਅੱਜ ਤੱਕ ਕਦੇ ਵੀ ਪਹਿਲੀ ਵਾਰ ਝੋਨਾ ਨਹੀਂ ਵੱਢ ਕੇ ਲੈ ਗਏ। ਘੱਟੋ ਆਹ ਖੱਤੇ ਦੇ ਵਿੱਚ ਹੀ ਆਪਾਂ ਪੰਜ ਵਾਰ ਆਏ ਆ ਝੋਨਾ ਵੱਢਣ, ਕਿਉਂਕਿ ਪਾਣੀ ਤੋੜਨੋਂ ਨਹੀਂ ਹਟਦੇ ਲੋਕ, ਨਾਲ ਨਹੀਂ ਗੁਆਂਢੀ, ਤੇ ਪੰਜ ਤੋਂ ਛੇ ਵਾਰ ਮਸ਼ੀਨ ਆਈ ਆ, ਤਾਂ ਵੀ ਤਾਂ ਵੀ ਫਿਰ ਰਹਿ ਗਿਆ ਸੀ, ਫਿਰ ਹੱਥ ਨਾਲ ਵੱਢਿਆ ਜਾ ਕੇ ਝੋਨਾ।
ਦੇਖ ਲਓ ਵੀ ਇੰਨਾ ਟਾਈਮ ਲੱਗ ਜਾਂਦਾ ਹਨਾ ਵੀ ਵੱਢਣ ਨੂੰ ਝੋਨਾ, ਤੇ ਤੁਸੀਂ ਲਾ ਲਓ ਹਿਸਾਬ ਵੀ ਫਿਰ ਹੋਰ ਬੰਦਾ ਕੀ ਕਰ ਸਕਦਾ। ਮੈਂ ਤਾਂ ਕਹਿੰਦਾ ਬਹੁਤ ਵਧੀਆ ਡਿਸੀਜ਼ਨ ਲਿਆ ਆਪਾਂ ਵੀ ਲੈ ਲਈ, ਹੁਣ ਕੋਈ ਟੈਨਸ਼ਨ ਨਹੀਂ। ਜਿੱਥੇ ਦਾ ਪਤਾ ਵੀ ਇਹ ਖੱਤਾ ਗਿੱਲਾ ਵਾ, ਇਹਨੇ ਵੱਢਣਾ ਹੀ ਨਹੀਂ ਮਸ਼ੀਨ ਦੂਜੀਆਂ ਨੇ, ਆਰਾਮ ਨਾਲ ਉੱਥੇ ਉਹ ਲੈ ਲਵੇ। ਵੀਰੇ ਜਿਹੜੇ ਸਾਡੇ ਖੇਤ ਆ ਨਾ, ਸਾਡੇ ਖੇਤਾਂ 'ਚ ਫੋਰ ਵੀਲ ਵੀ ਨਹੀਂ ਚੱਲਦੀਆਂ, ਕਿਉਂਕਿ ਫਿਰ ਉਹ ਇੰਨੀਆਂ ਕਸੂਤੀ ਤਰੀਕੇ ਨਾਲ ਧੁੱਸ ਜਾਂਦੀਆਂ ਨਾ ਪੜਾਊ ਵਾਲੇ ਖੱਤਿਆਂ 'ਚ ਵੀ ਨਿਕਲਣੀਆਂ ਵੀ ਮੁਸ਼ਕਲ ਹੋ ਜਾਂਦੀ। ਤੇ ਤੁਸੀਂ ਦੇਖਿਆ ਹੀ ਆ ਜਿੰਨੀਆਂ ਧੁੱਸਦੀਆਂ ਮਸ਼ੀਨਾਂ, ਤਾਂ ਕਰਕੇ ਅਸੀਂ ਫੋਰ ਵੀਲ ਦਾ ਪੰਗਾ ਹੀ ਨਹੀਂ ਲੈਂਦੇ, ਕਿਉਂਕਿ ਫੋਰ ਵੀਲ ਚੱਲਦੀਆਂ ਹੀ ਨਹੀਂ। ਤੇ ਜਿਹੜੀ ਅਸੀਂ ਹੁਣ ਮੈਂ ਉਦਣ ਵਿਸ਼ਾਲ ਚਲਾ ਕੇ ਦੇਖੀ ਸੀ ਇੱਥੇ ਆਪਣੇ ਹਨਾ, ਨਵੀਂ ਵਿਸ਼ਾਲ ਸੀ, ਦੇਖ ਲਓ ਹਾਲੈਂਡ ਜਿੰਨਾ ਹਾਲੈਂਡ ਚੱਲੀ ਆ ਉਨਾ ਕੀ ਉਹ ਚੱਲਦੀ ਸੀ ਬਸ। ਤੇ ਇਹੀ ਗੱਲ ਆ ਕਿ ਨਹੀਂ ਚੱਲਦੀ ਵੀਰੇ ਸਾਡੇ ਖੱਤਾਂ 'ਚ ਫੋਰ ਵੀਲ ਹਨਾ। ਆਹ ਚੱਲਣ ਲੱਗੀ ਆ ਬਬਰੀ, ਇਹ ਮਾਰਦੀ ਆ ਆਠੇ ਪੂਰੇ, ਇਹ ਤਾਂ ਸਾਲੀ ਟੈਂਕ ਵਾਂਗੂ ਭੱਜਦੀ ਆ ਯਾਰ, ਸੱਚੀ ਗੱਲ ਆ। ਤੇ ਥੋੜੀਆਂ ਜਿਹੀਆਂ ਸੈਟਿੰਗਾਂ ਖਰਾਬ ਸੀਗੀਆਂ ਤੇ ਉਹ ਕਰਤੀਆਂ ਹੁਣ ਇਹਨਾਂ ਨੇ। ਆ ਵੀਰਪ੍ਰੀਤ ਤੋਂ ਹੀ ਆਇਆ ਹੋਇਆ ਮੁੰਡਾ, ਤੇ ਸਵੇਰੇ ਆਇਆ ਇਹ ਦਸ ਗਿਆਰਾਂ ਵਜੇ, ਤੇ ਜਦ ਦਾ ਆਇਆ ਵੀਰ ਲੱਗਿਆ ਹੁਣ ਚਲਾਉਣ ਤੇ ਬਸ ਚਲਾਈ ਜਾਂਦਾ। ਤੇ ਆਹ ਔਗਰ ਵੀ ਆਪਾਂ ਜਿਹੜਾ ਆਹ ਲਵਾ ਲਿਆ ਹਾਈਡਰੋਲਿਕ, ਇਹ ਵੀ ਬਹੁਤ ਵਧੀਆ ਰਹਿ ਗਏ, ਨਹੀਂ ਤਾਂ ਐਵੇਂ ਇਹ ਦਿੰਦੇ ਦੂਜਾ ਔਗਰ ਹੀ ਆ ਨਾਰਮਲ। ਇਹਦੋਂ ਇਹ ਵੀ ਕੰਮ ਲਿਆ ਕਰਨੇ ਅਸੀਂ ਹੁਣ ਤਾਂ, ਜਦੋਂ ਕਿਤੇ ਵੀ ਧੁੱਸ ਗਈ ਇਹੀ ਕੰਮ ਲਿਆ ਹੀ ਕਰਨੇ ਅਸੀਂ ਇਹ ਤੋਂ, ਇਹ ਕੰਮ ਪੂਰੇ ਕਰਿਆ ਕਰੋ। ਉਹ ਨਹੀਂ ਕੱਢਣੀ ਇਹਨੇ, ਨਹੀਂ ਕੱਢਣੀ। ਟੈਂਕ ਉਹ ਚ ਕਰਦੇ ਵੀਰੇ। ਅੱਛਾ ਫੇਰ ਲਾ ਦੂ, ਚੱਲ ਦੇਖ ਲੈ। ਉਹ ਟੈਂਕ ਖਾਲੀ ਕਰਵਾ ਦੇ ਅੱਜ। ਨਹੀਂ ਨਹੀਂ ਉਹ ਚ ਕਰਾ ਲਾ। ਇੱਕ ਗੱਲ ਸਹੀ ਆ ਵੀ ਤਾਂ ਹੀ ਨਹੀਂ ਹੁੱਕ ਦਿੱਤੀ ਵੀ ਕਿਉਂਕਿ ਇਹਦਾ ਹਾਈਡ੍ਰੋਲਿਕ ਉਨਾ ਜ਼ੋਰ ਨਹੀਂ ਲਾਉਂਦਾ, ਨਹੀਂ ਤਾਂ ਸਾਡੇ ਵਰਗਿਆਂ ਨੇ ਕਹਿ ਦਿਆ ਕਰਨਾ ਵੀ ਭਾਈ ਧੁੱਸ ਗਈ ਟਰਾਲੀ ਲੈ ਆਓ ਮਸ਼ੀਨ ਨੂੰ, ਚਾਹੇ ਟਰਾਲੀ ਤੇ ਚੜ੍ਹ ਗਈ ਲੈ ਆਓ ਹਨਾ, ਤਾਂ ਹੀ ਨਹੀਂ ਕੰਮ ਹੈ। ਅੱਗ ਦੀ ਲਾਟ ਬਣ ਜਾਂਦੀ ਆ ਸਾਲੀ ਉਹ ਤਾਂ, ਜਿਵੇਂ ਟੈਂਕ ਨਹੀਂ ਚੱਲਦਾ ਹੁੰਦਾ ਮੂੰਹ ਉੱਪਰ ਥੱਲੇ ਉੱਪਰ ਥੱਲੇ ਘੁੰਮਿਆ ਉਹ।
ਲਓ ਵੀ ਵੀਰੇ, ਆਪਣਾ ਮੱਕੀ ਦਾ ਸੀਜ਼ਨ ਹੋ ਗਿਆ ਸਮਾਪਤ। ਅਖੀਰਲਾ ਗੇੜਾ ਲਈ ਜਾਂਦੀ ਆ ਫਿੰਡੋ ਜੀ, ਬਸ ਦਾ ਐਂਡ। ਦੇਖ ਲਓ ਕਿੰਨੀ ਅੱਗ ਦੀ ਲਾਟ ਵਾਂਗੂ ਜਾਂਦੀ ਆ ਲੈ। ਬਾਪੂ ਟਰੈਕਟਰ ਦਸੋ ਕੇ ਚਲੇ ਗਿਆ ਤੇ ਹੁਣ ਕੱਢਣਾ ਸਾਨੂੰ ਪੈਣਾ। ਇੱਕ ਨੇ ਖਿੱਚਿਆ ਨਹੀਂ, ਹੁਣ ਦੂਜਾ ਮੰਗਾਇਆ। ਯਾਰ ਆਹ ਸਿਸਟਮ ਦੇਖਿਓ ਕਿੰਨਾ ਸੋਹਣਾ ਇਹਦਾ। ਇਹ ਆਹ ਦੇਖੋ, ਆਹ ਲਾਈਟ ਮੀਟਰਾਂ ਤੇ ਪੈਂਦੀ ਹੈ ਇੱਥੇ, ਦੇਖ ਲਓ ਸਿੱਧੀ। ਅੱਛਾ, ਬੜਾ ਨਜ਼ਾਰਾ ਹੈਗਾ ਇਹਦਾ ਯਾਰ, ਸਵਾਦ ਹੀ ਵੱਖਰਾ। ਅਖੀਰਲਾ ਟੈਂਕ ਪਾਉਣ ਆਉਂਦੀ ਆ ਫਿੰਡੋ। ਲਓ ਜੀ, ਆਪਣਾ ਹੋ ਗਿਆ ਮੱਕੀ ਦਾ ਕੰਮ ਸਮਾਪਤ। ਬਸ ਇੱਕ ਟੈਂਕ ਰਹਿ ਗਿਆ, ਜਿਹੜੀਆਂ ਮੱਕੀਆਂ ਮੁੱਕੀਆਂ ਚੁਗੀਆਂ ਸੀਗੀਆਂ ਨਾ ਛੱਲੀਆਂ, ਉਹ ਪਈਆਂ ਨੇ। ਬਸ ਇੱਕ ਟੈਂਕ ਰਹਿ ਗਿਆ, ਉਹਨੂੰ ਕੱਢ ਕੇ ਬਸ ਦਾ ਐਂਡ ਕਰ ਦੇਣਾ ਫਿਰ। ਬਸ ਫੇਰ ਸਾਰੇ ਵੀਰਾਂ ਨੂੰ ਖੁੱਲੀ ਛੁੱਟੀ, ਜਿਨ੍ਹਾਂ ਨੇ ਵਢਾਉਣੀ ਹੋ ਮੱਕੀ ਤੋਂ ਮਸ਼ੀਨ ਤੋਂ ਵਢਾ ਸਕਦੇ। ਆਹ ਦੇਖੋ ਵੀਰੇ, ਇੱਕ ਕਿੰਨਾ ਵਧੀਆ ਫੀਚਰ ਹੈ ਇਹਦੇ ਵਿੱਚ। ਦੇਖੋ ਇੱਥੇ ਲਾਈਟ ਕਿੰਨੀ ਸੋਹਣੀ ਚੱਲਦੀ ਆ। ਇਹ ਆ ਚੱਕ ਵੀ ਨਾ ਲਾਈਟ ਇਹੋ ਜਿਹੀ ਆ ਵੀ ਡਿਸਟਰਬ ਵੀ ਨਹੀਂ ਕਰਦੀ ਵੀ ਹਾਂ, ਸਿਰਫ ਇਕੱਲੀ ਇੰਨੀ ਜਗ੍ਹਾ ਤੇ ਪੈਂਦੀ ਆ, ਹੋਰ ਸਾਰੇ ਕੈਬਨ ਉਹ ਆ। ਆਹ ਦੇਖ ਲਓ ਕਿੰਨੀ ਸੋਹਣੀ ਲਾਈਟ ਆ ਲੈ। ਇਹ ਚੀਜ਼ਾਂ ਦੂਜੇ ਕੈਬਨਾਂ 'ਚੋਂ ਕਿੱਥੋਂ ਲੱਭਣੀਆਂ ਯਾਰ, ਦੱਸੋ? ਹੈਗੀਆਂ ਲੱਭ ਜਾਣਗੀਆਂ? ਨਾ, ਕਦੇ ਵੀ ਨਹੀਂ ਲੱਭਣਗੀਆਂ। ਹੁਣ ਆਪਾਂ ਕੱਢੀਏ, ਦੇਖੀਏ, ਜ਼ੋਰ ਲਵਾਈਏ ਇਹਦਾ ਢੱਟੇ ਦਾ ਕਿਵੇਂ ਲਾਉਂਦਾ। ਉਹ ਇੱਕ ਗੱਲ ਹੈਗੀ ਆ, ਵਿਚਾਰੀ ਜ਼ੋਰ ਤਾਂ ਨਹੀਂ ਲਾਇਆ ਉਹਨੇ ਨਾ, ਪਰ ਲੀਹਾਂ ਪੱਕੀਆਂ ਕਰ ਦਿਆ ਕਰੂ ਸਾਡੀਆਂ, ਵੀ ਜਿੱਥੋਂ ਲੰਘਾਉਣੀ ਆ ਲੀਹ ਤੇ ਫੇਰ ਦੋ ਜਾ ਕੇ। ਉਹ ਆ ਗਿਆ ਨੱਬੇ ਦਾ ਝੋਟਾ ਵੀ, ਉਹਦੇ ਨਾਲ ਕੱਢਦੇ ਆ ਦੇਖ ਕੇ ਬਸ।
ਬਾਪੂ ਦਾ ਹੁਣ ਵੀ ਫੋਨ ਆਇਆ, ਕਹਿੰਦਾ ਮੈਂ ਤਾਂ ਟਰਾਲੀ ਮਾੜੀ ਜੀ ਤੁਸੀਂ ਸੀ, ਕਹਿੰਦਾ ਖੱਤੇ ਤਾਂ ਗਿੱਲੇ ਹੀ ਨਹੀਂ, ਕਹਿੰਦਾ ਉੱਤੋਂ ਤਾਂ ਚਿੱਟੇ ਹੋਏ ਪਏ ਆ। ਬਸ ਖਾਲੀਆਂ 'ਚ ਪਾਣੀ ਖੜਾ ਵਾ, ਖਾਲੀਆਂ ਜਮਾਂ ਹੀ ਗਿੱਲੀਆਂ ਪਈਆਂ ਹਨਾ। ਦੇਖ ਲਓ ਟਰੈਕਟਰ ਦੋ ਪਾਏ ਹੋਏ ਆ, ਨਾਲੇ ਮੱਕੀ ਕੋਈ ਬਾਹਲੀ ਜ਼ਿਆਦੇ ਵੀ ਨਹੀਂ ਹੈਗੀ, ਹੋਊਗੀ ਅੱਸੀ ਨੱਬੇ ਕੁਆਂਟਲ ਹੋਊ ਮੱਕੀ। ਤੇ ਦੋ ਟਰੈਕਟਰ ਵੀ, ਇੱਕ ਟਰੈਕਟਰ ਕੱਢਿਆ ਜਦੀ ਖਿੱਚਣੋਂ ਹਟ ਜਾਂਦਾ, ਬੈਕ ਹੀ ਆਉਂਦੀ ਆ, ਘੁੰਮਣੀ ਹੈ ਨਹੀਂ ਟਰਾਲੀ ਕਿਉਂਕਿ ਖੱਤੇ ਗਿੱਲੇ ਆ।